ਇਤਿਹਾਸ ਹੈ ਸਾਡਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਬਾਬਰ ਕੇ ਤੇ ਬਾਬੇ ਕੇ ਨਾਲ ਬਰਾਬਰ ਚੱਲਦਾ ਆ ਰਿਹਾ ਨਾ, ਨਾਲ ਬਾਬਰ ਕਿਆਂ ਦੇ ਜ਼ਿਕਰ ਆਉਂਦਾ ਹੈ। ਜੇ ਗੁਰੂ ਨਾਨਕ ਸਾਹਿਬ ਨੇ ਬਾਬਰ, ਜੇ ਗੁਰੂ ਅੰਗਦ ਸਾਹਿਬ ਨੇ ਹੁਮਾਯੂੰ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪਿਤਾ ਜੀ ਅਕਬਰ, ਫਿਰ ਜਹਾਂਗੀਰ ਆ ਗਿਆ, ਫਿਰ ਸ਼ਾਹਜਹਾਂ, ਦਸ਼ਮੇਸ਼ ਪਿਤਾ ਤੱਕ ਔਰੰਗਜ਼ੇਬ ਨਾਲ ਨਾਲ ਚੱਲਦਾ ਆਇਆ। ਇੱਕ ਪਾਸੇ ਚੰਗਿਆਈ ਹੈ, ਇੱਕ ਪਾਸੇ ਉਹ ਵੀ ਹੈ। ਜ਼ਿਕਰ ਦੋਨਾਂ ਦਾ ਹੁੰਦਾ ਹੈ। ਇਤਿਹਾਸ ਜਦੋਂ ਵੀ ਸੁਣਾਇਆ ਜਾਂਦਾ ਹੈ, ਦੋਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਇੱਥੇ ਵੀ ਜਿਹਨੂੰ ਆਪਾਂ ਯਾਦ ਕਰਦੇ ਹਾਂ, ਜੇ ਉਹ 'ਚ ਬਹੁਤੀਆਂ ਚੰਗਿਆਈਆਂ ਨੇ ਤੇ ਚੰਗਿਆਈਆਂ ਬੁਰਿਆਈਆਂ ਨੂੰ ਢੱਕ ਲੈਂਦੀਆਂ ਨੇ। ਜੇ ਕਿਸੇ 'ਚ ਬਹੁਤੀਆਂ ਬੁਰਿਆਈਆਂ ਹੋਣ ਤੇ ਉਹਦੀਆਂ ਚੰਗਿਆਈਆਂ ਵੀ ਥੋੜੀਆਂ ਬਹੁਤੀਆਂ ਉਹ ਵੀ ਢੱਕੀਆਂ ਜਾਂਦੀਆਂ ਨੇ ਬੁਰੇ ਗੁਣਾਂ ਨਾਲ। ਇਸ ਲਈ ਗੁਰੂ ਕੇ ਪਿਆਰ ਵਾਲਿਓ, ਸੰਸਾਰ ਤੋਂ ਕੂਚ ਤੇ ਆਪਾਂ ਸਾਰਿਆਂ ਨੇ ਹੀ ਕਰਨਾ ਹੈ, ਇੱਕ ਨਾ ਇੱਕ ਦਿਨ ਇਥੋਂ ਜਾਣਾ ਹੀ ਹੈ। ਤੇ ਜੇ ਆਪਣੇ ਕਈ ਵਾਰੀ ਕਹਿੰਦੇ ਨੇ ਬੰਦੇ ਨੂੰ ਜੇ ਪਤਾ ਹੋਵੇ ਨਾ ਕਿ ਮੈਂ ਕਦੋਂ ਚਲੇ ਜਾਣਾ ਹੈ, ਤੇ ਫਿਰ ਬੰਦਾ ਸ਼ਾਇਦ ਜਿਹੜਾ ਨਾ ਮਾੜੇ ਕੰਮ ਕਰੇ ਨਾ। ਮੈਂ ਗੁਰਬਾਣੀ ਤੇ ਸਾਨੂੰ ਵਾਰ-ਵਾਰ ਕਹਿੰਦੀ ਹੈ, ਗੁਰਬਾਣੀ ਗੁਰਬਾਣੀ ਤੇ ਕਹਿੰਦੀ ਹੈ ਤੇਰੀ ਕੋਈ ਗਰੰਟੀ ਨਹੀਂ, ਸੁਧਰ ਜਾ, ਹੁਣੇ ਸੁਧਰ ਜਾ, ਕੋਈ ਗਰੰਟੀ ਨਹੀਂ ਤੇਰੀ, ਕੱਲ ਤੇ ਨਾ ਗੱਲ ਛੱਡੀ। ਕਬੀਰ ਕਾਲ ਕਰੰਤਾ ਅਭੈ ਕਰ, ਜੋ ਤੂੰ ਕੱਲ ਕੰਮ ਕਰਨਾ ਸੀ ਹੁਣੇ ਅੱਜ ਕਰ। ਅਬ ਕਰਤਾ, ਜੋ ਤੂੰ ਅੱਜ ਕਰਨਾ ਸੀ, ਜਿਵੇਂ ਕੱਲ ਕਰਾਂਗੇ ਉਹਨੂੰ ਅੱਜ ਤੇ ਲੈ ਆ, ਜਿਹੜਾ ਅੱਜ ਕਰਾਂਗੇ, ਅੱਜ ਦਾ ਮਤਲਬ ਦਿਨ ਡੁੱਬਦਾ ਨਹੀਂ। ਪੁੱਛੋ, ਹਾਂ ਅੱਜ ਹੀ ਕਰਨਾ, ਮੈਨੂੰ ਪਤਾ ਹੈ ਕਰ ਲਵਾਂਗਾ, ਅੱਜ ਕਰ ਲਾਂਗੇ, ਅੱਜ ਪਿਆ ਹੋਇਆ, ਬੜੇ ਘੰਟੇ ਪਏ ਨੇ। ਕਹਿੰਦੇ ਉਹਨੂੰ ਅੱਜ ਤੇ ਵੀ ਨਾ ਟਾਲ, ਉਹਨੂੰ ਹੁਣੇ ਉਸੇ ਵੇਲੇ ਕਰ। ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ, ਤਾਂ ਬਾਅਦ ਵਿੱਚ ਕੁਛ ਨਹੀਂ, ਫਿਰ ਤੇ ਪਛਤਾਵੇ ਹੀ ਪੱਲੇ ਪੈਂਦਾ ਹੈ। ਹਰ ਜਪਦਿਆਂ ਖਿਨ ਢਿੱਲ ਨਾ ਕੀਚਈ, ਮੇਰੀ ਜਿੰਦੜੀਏ ਮਤ ਕੇ ਜਾਪੈ, ਸਾਹ ਆਵੇ ਕੇ ਨਾ ਆਵੇ ਰਾਮ। ਇੱਥੇ ਤੇ ਸਤਿਗੁਰੂ ਨੇ ਇੰਨੀ ਗਰੰਟੀ ਦਿੱਤੀ ਹੈ ਵੀ ਪਤਾ ਨਹੀਂ ਇੱਕ ਰੋਟੀ ਦੀ ਬੁਰਕੀ ਤੂੰ ਖਾਧੀ ਹੈ, ਦੂਜੀ ਤੇਰੇ ਮੂੰਹ ਵਿੱਚ ਪੈਣੀ ਵੀ ਕਿ ਨਹੀਂ ਪੈਣੀ, ਤੇ ਤੂੰ ਆਸਾਂ ਉਮੀਦਾਂ ਵੱਤ ਅਸੂਣੀ ਬਣ ਇੱਥੇ ਆਇਆ ਹੋਇਆ ਹੈ। ਇਹ ਮਾਲਕ ਦੀ ਰਜ਼ਾ ਦੀ ਖੇਡ ਹੈ। ਇਸੇ ਕਰਕੇ ਸਤਿਗੁਰੂ ਗੁਰਦੇਵ ਪਿਤਾ ਜੀ ਨੇ ਜਦੋਂ ਆਪਾਂ ਪੜ੍ਹਦੇ ਨਾ ਹੁਕਮ ਦੀ ਖੇਡ, ਪਹਿਲੀ ਪੌੜੀ ਜਪਜੀ ਸਾਹਿਬ ਜੀ ਦੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਅੱਗੇ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਉਹਦੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੁਕਮੀ ਹੋਵਨ ਜੀ, ਉਹਦੇ ਹੁਕਮ ਵਿੱਚ ਹੀ ਸਾਰੇ ਜੀ ਪੈਦਾ ਹੁੰਦੇ ਨੇ। ਹੁਕਮ ਮਿਲੇ ਵਡਿਆਈ, ਜਿਨ੍ਹਾਂ ਨੂੰ ਵਡਿਆਈ ਮਿਲਦੀ ਹੈ, ਮੇਰਾ ਵਰਗਾ ਕੋਈ ਆਖੇ ਮੈਂ ਆਪਣੇ ਕਰਕੇ ਪਤਾ ਨਹੀਂ ਮੇਰੀਆਂ ਬੜੀਆਂ ਕਰਤੂਤਾਂ ਚੰਗੀਆਂ ਨੇ, ਮੇਰੇ 'ਚ ਬੜਾ ਹੋਵੇ ਤਾਂ ਮੈਨੂੰ ਮਾਨ ਮਿਲਦਾ, ਨਾ ਮਨ ਤੂੰ ਮਤ ਮਾਨ ਕਰੇ ਜੇ ਹੋ ਕਿਛ ਜਾਣਦਾ, ਬਿਲਕੁਲ ਨਹੀਂ। ਉਹਦੇ ਹੁਕਮ ਦੀ ਖੇਡ ਹੈ, ਉਹਦੇ ਹੁਕਮ ਵਿੱਚ ਤੈਨੂੰ ਵਡਿਆਈਆਂ ਮਿਲਦੀਆਂ ਨੇ।
ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁਖ ਪਾਈਐ। ਹੁਕਮ ਦੇ ਵਿੱਚ ਹੀ ਉੱਤਮ ਹੈ, ਹੁਕਮ ਦੇ ਵਿੱਚ ਹੀ ਨੀਚ ਹੈ। ਨਾਨਕ ਉੱਤਮ ਨੀਚ ਨਾ ਕੋਈ। ਅੱਗੇ ਜਾ ਕੇ ਪੌੜੀ ਪੜ੍ਹਦੇ ਹਾਂ ਆਪਾਂ। ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਕਈਆਂ ਉੱਤੇ ਇੰਨੀ ਰਹਿਮਤ ਤੇਰੇ ਹੁਕਮ ਦੀ ਖੇਡ ਵਾਪਰਦੀ ਹੈ, ਬਖਸ਼ਿਸ਼ ਕਰ ਦਿੰਦਾ ਹੈ। ਕਈ ਭਟਕਦੇ ਰਹਿੰਦੇ ਨੇ, ਤੇਰੇ ਹੁਕਮ ਦੀ ਖੇਡ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜ਼ਾਏ। ਤੇ ਮੈਨੂੰ ਪਤਾ ਹੈ ਪੁੱਤਰ ਭਾਵੇਂ ਕਿਹੋ ਜਿਹਾ ਵੀ ਹੋਵੇ, ਪੁੱਤਰ ਕਪੁੱਤਰ ਬਣ ਜਾਂਦੇ ਨੇ, ਮਾਪੇ ਕੁਮਾਪੇ ਨਹੀਂ ਬਣਦੇ। ਸਨਮਾਨਯੋਗ ਵੀਰ ਜੀ ਗੁਰਦੇਵ ਸਿੰਘ ਜੀ, ਉਹ ਤੇ ਪਹਿਲਾਂ ਹੀ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਪਿਛਲੇ ਸਾਲ ਚਲਾਣਾ ਕਰ ਗਏ ਸਨ। ਸਨਮਾਨਯੋਗ ਭੈਣ ਜੀ ਵਾਸਤੇ ਇੱਕ ਬੜਾ ਵੱਡਾ ਸੰਗ ਹੈ। ਮਾਵਾਂ ਵਾਸਤੇ ਜਦੋਂ ਉਹਨਾਂ ਦੇ ਸਾਹਮਣੇ ਪੁੱਤਰਾਂ ਦੀਆਂ ਲੋਥਾਂ ਜਾਂਦੀਆਂ ਨੇ ਤੇ ਉਹਨਾਂ ਨੂੰ ਇਹ ਦੁੱਖ ਤੇ ਭੋਗਣਾ ਹੀ ਪੈਂਦਾ ਹੈ, ਪਰ ਆਪਾਂ ਕੀ ਕਰ ਸਕਦੇ ਹਾਂ? ਇਹਦੇ ਵਿੱਚ ਇਹ ਹੁਕਮ ਦੀ ਖੇਡ ਹੈ। ਮੇਰੇ ਸਤਿਗੁਰਾਂ ਦੇ ਘਰ ਵਿੱਚ ਵੀ ਐਸੀਆਂ ਖੇਡਾਂ ਵਾਪਰਦੀਆਂ ਰਹੀਆਂ। ਬਾਬਾ ਅਟਲ ਜੀ ਦੀ ਕਿੰਨੀ ਕੁ ਉਮਰ ਸੀ? ਨੌ ਸਾਲ ਦੀ ਉਮਰ ਵਿੱਚ ਚਲਾਣਾ ਕਰ ਦਿੰਦੇ ਨੇ ਬਾਬਾ ਅਟਲ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ। ਤੇ ਸਾਈਂ ਦਾਸ ਜੀ ਆਉਂਦੇ ਨੇ, ਅਫਸੋਸ ਕਰਨ ਆਉਂਦੇ ਨੇ, ਇਹ ਕੀ ਭਾਣਾ ਵਾਪਰਿਆ। ਤੇ ਸਾਈਂ ਦਾਸ ਨੂੰ ਇਹੀ ਸਮਝਾਇਆ ਸੀ, ਲਕੀਰਾਂ ਖਿੱਚ, ਧਰਤੀ ਤੇ ਲਕੀਰਾਂ ਖਿੱਚੀਆਂ, ਮਿਟਾ ਦਿਓ, ਮਿਟਾ ਦਿੱਤੀਆਂ। ਖਿੱਚਣ ਲੱਗਿਆਂ ਖੁਸ਼ੀ, ਕੋਈ ਖੁਸ਼ੀ ਨਹੀਂ। ਲਕੀਰਾਂ ਖਿੱਚਣ ਲੱਗਿਆਂ ਕਾਹਦੀ ਖੁਸ਼ੀ? ਹੁਕਮ ਹੈ ਤੁਹਾਡਾ। ਹਾਂ, ਹੁਕਮ ਮੰਨ ਕੇ ਜ਼ਰੂਰ ਖੁਸ਼ੀ ਹੋਈ ਹੈ, ਮਿਟਾਈਆਂ ਦੁੱਖ ਹੋਇਆ। ਕਹਿਣ ਲੱਗੇ ਇਹ ਵੀ ਹੁਕਮ ਸੀ ਤੇ ਦੁੱਖ ਕਾਹਦਾ? ਮਿਟਾ ਦਿੱਤਾ ਹੁਕਮ, ਖਿੱਚ ਦਿੱਤੀਆਂ ਹੁਕਮ। ਤੇ ਕਹਿੰਦੇ ਨੇ ਸਾਈਂ ਦਾਸ, ਮੇਰਾ ਪਰਿਵਾਰ, ਤੁਸੀਂ ਸਾਰੇ, ਸਾਰਾ ਸੰਸਾਰ ਰੱਬ ਦੀਆਂ ਖਿੱਚੀਆਂ ਹੋਈਆਂ ਲਕੀਰਾਂ ਹਾਂ, ਖਿੱਚਦਾ ਵੀ ਉਹੀ ਹੈ ਤੇ ਮਿਟਾਉਣ ਵਾਲਾ ਉਹੀ ਹੈ। ਇਸ ਕਰਕੇ ਉਹਨੂੰ ਨਾ ਕੋਈ ਬਹੁਤਾ ਸੁੱਖ, ਰੱਬ ਕਦੀ ਸੁਖੀ ਨਹੀਂ ਹੁੰਦਾ ਕਿਸੇ ਨੂੰ ਬਹੁਤਾ ਦੇ ਕੇ, ਕੋਈ ਦਾਤਾਂ ਦੇ ਕੇ, ਤੇ ਨਾ ਕੋਈ ਬਹੁਤਾ ਦੁਖੀ ਹੁੰਦਾ ਹੈ। ਉਹਦੀ ਅਵਸਥਾ ਤਾਂ ਤੇ ਆਪਾਂ ਕਹਿੰਦੇ ਹਾਂ ਰੱਬ ਵਰਗੇ ਬਣਨਾ ਚਾਹੀਦਾ ਹੈ। ਰੱਬ ਵਰਗੇ ਬਣਨ ਵਾਸਤੇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜਿਹੋ ਜਿਹਾ ਪਰਮਾਤਮਾ ਆਪ ਹੈ, ਪਰਮਾਤਮਾ ਨਿਰਭਉ ਹੈ, ਪਰਮਾਤਮਾ ਨਿਰਵੈਰ ਹੈ, ਪਰਮਾਤਮਾ ਅਕਾਲ ਮੂਰਤ ਹੈ, ਪਰਮਾਤਮਾ ਅਜੂਨੀ ਹੈ, ਪਰਮਾਤਮਾ ਸੈਭੰਗ ਹੈ, ਉਹ ਇੱਕ ਹੈ, ਉਹ ਓੰਕਾਰ ਹੈ, ਉਹ ਸਤਨਾਮ ਹੈ, ਉਹ ਕਰਤਾ ਵੀ ਹੈ, ਉਹ ਪੁਰਖ ਵੀ ਹੈ। ਇਹ ਪਰਮਾਤਮਾ ਵਾਲੇ ਗੁਣ ਜਿਸ ਦਿਨ ਸਾਡੇ ਅੰਦਰ ਆ ਗਏ, ਵਾ ਗੁਣ ਤੇ ਵਸਾਣੇ ਨੇ, ਇਹਨੂੰ ਤੇ ਸਿਮਰਨ ਕਹਿੰਦੇ ਆਪਾਂ।
ਪ੍ਰਭੂ ਦੇ ਗੁਣਾਂ ਨੂੰ ਹਮੇਸ਼ਾ ਚੇਤੇ ਰੱਖੋ, ਕਦੀ ਵੀ ਭੁਲਾਈਏ ਨਾ, ਫਿਰ ਸਮਝਾਂਗੇ ਰੱਬ ਸਾਨੂੰ ਹਮੇਸ਼ਾ ਕਦੀ ਭੁੱਲਦਾ ਨਹੀਂ, ਹਮੇਸ਼ਾ ਯਾਦ ਰਹਿੰਦਾ ਹੈ। ਬਾਕੀ ਸਰ ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਓ। ਮੇਰੀ ਸਤਿਗੁਰੂ ਗੁਰਦੇਵ ਪਿਤਾ ਜੀ ਦੇ ਦਰ ਤੇ ਇਹੀ ਬੇਨਤੀ ਹੈ ਕਿ ਜੋ ਇਹ ਪਰਿਵਾਰ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਭਾਣਾ ਵਰਤਾਇਆ ਹੈ, ਅਮਰੀਕ ਸਿੰਘ ਦਾ ਪਰਿਵਾਰ ਨੂੰ ਜੋ ਇਹ ਸਦੀਵੀ ਵਿਛੋੜੇ ਦਾ ਜੋ ਘਾਟ, ਇਹ ਘਾਟਾ ਤੇ ਉਹ ਰਹਿਣਾ ਹੀ ਰਹਿਣਾ, ਘਾਟੇ ਵਾਧੇ ਸਾਰੇ ਉਹਦੇ ਭਾਣੇ ਵਿੱਚ ਨੇ, ਉਹਦੇ ਰਜ਼ਾ ਵਿੱਚ ਨੇ। ਸਾਨੂੰ ਸਾਰਿਆਂ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਇਹ ਸਤਿਗੁਰੂ ਆਪਣੇ ਦਰ ਤੋਂ ਉੱਦਮ ਬਲ ਬਖਸ਼ਿਸ਼ ਕਰਨ। ਬਾਣੀ ਨਾਲ ਆਪਾਂ ਜੁੜੀਏ, ਬਾਣੀ ਨੂੰ ਪੜ੍ਹੀਏ, ਬਾਣੀ ਅਨੁਸਾਰ ਹੀ ਆਪਣਾ ਜੀਵਨ ਜਿਉਣ ਦਾ ਯਤਨ ਕਰੀਏ, ਤਾਂ ਹੀ ਸਤਿਗੁਰੂ ਗੁਰਦੇਵ ਪਿਤਾ ਜੀ ਦੇ ਕਿਰਪਾ ਦੇ ਆਪਾਂ ਪਾਤਰ ਬਣ ਸਕਦੇ ਹਾਂ। ਮੇਰੀ ਅਰਦਾਸ ਹੈ ਉਸ ਬੇਟੇ ਅਮਰੀਕ ਸਿੰਘ ਵਾਸਤੇ, ਸੱਚੇ ਪਾਤਸ਼ਾਹ ਅਸੀਂ ਸਾਰੇ ਜੀ ਭੁੱਲਣਹਾਰ ਹਾਂ, ਕਿਸੇ ਦੀਆਂ ਭੁੱਲਾਂ ਨਸ਼ਰ ਹੋ ਜਾਂਦੀਆਂ ਨੇ, ਕਈਆਂ ਉੱਤੇ ਤੂੰ ਪਰਦੇ ਪਾ ਕੇ ਰੱਖਦਾ ਹੈ। ਦਾਤਾ ਭੁੱਲਣ ਅੰਦਰ ਸਭ ਕੋ, ਜੇ ਅਭੁੱਲ ਕੋਈ ਸੰਸਾਰ ਵਿੱਚ ਹੈ ਤੇ ਉਹ ਤੁਸੀਂ ਹੋ ਆਪ, ਜਾਂ ਗੁਰੂ ਹੈ ਤੁਹਾਡਾ ਰੂਪ ਜਿਹੜਾ ਹੈ। ਗੁਰ ਪਰਮੇਸ਼ਰ ਏਕੋ ਜਾਣ, ਅਭੁੱਲ ਤੁਸੀਂ ਹੋ, ਸਾਡੇ ਤੋਂ ਜਾਣੇ ਅਣਜਾਣੇ ਭੁੱਲਾਂ ਹੋ ਜਾਂਦੀਆਂ ਨੇ। ਅਮਰੀਕ ਸਿੰਘ ਨੇ ਭੁੱਲਾਂ ਕੀਤੀਆਂ, ਮੰਨਦੇ ਹਾਂ, ਪਰ ਦਾਤਾ ਤੂੰ ਤੇ ਬੜਾ ਬਖਸ਼ੰਦ ਹੈ, ਦਿਆਲੂ ਹੈ, ਕਿਰਪਾਲੂ ਹੈ, ਭੁੱਲਾਂ ਨੂੰ ਨਾ ਚਿਤਾਰਨਾ। ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ, ਬੁਰੇ ਆਂ ਭਲੇ ਆਂ ਤੇਰੇ ਹਾਂ। ਫਿਰ ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਪਹਿਰਸ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸਤਿਗੁਰੂ ਸਾਨੂੰ ਸਾਰਿਆਂ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਉੱਦਮ ਬਲ ਬਖਸ਼ਿਸ਼ ਕਰਨ। ਕੀਰਤਨ ਕਰਦੇ ਹਾਂ, ਗੁਰਬਾਣੀ ਦੀਆਂ ਵਿਚਾਰਾਂ ਕਰਦੇ ਹਾਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਖਿਮਾ ਕਰ ਦੇਣੀਆਂ। ਗੁਰਮਤਿ ਅਨੁਸਾਰ ਕਹੇ ਹੋਏ ਗੁਰੂ ਦੇ ਬਚਨ ਜਿਹੜੇ ਨੇ ਸਾਡੇ ਸਾਰਿਆਂ ਦੇ ਹਿੱਤ 'ਚ ਬਚਨ। ਆਓ ਸਾਰੇ ਮਿਲ ਕੇ ਆਪਾਂ ਆਨੰਦ ਸਾਹਿਬ ਦਾ ਪਾਠ, ਫਿਰ ਗੁਰੂ ਦੇ ਚਰਨਾਂ ਵਿੱਚ ਅਰਦਾਸ।